ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਪੰਜਾਬ ਸਰਕਾਰ ਘਿਰੀ ਹੋਈ ਨਜ਼ਰ ਆ ਰਹੀ ਹੈ, ਬੈੱਕ ਫੁੱਟ ਤੇ ਨਜ਼ਰ ਆ ਰਹੀ ਹੈ। ਕਿਸਾਨਾਂ ਦੇ ਤੰਬੂ ਤਾਂ ਉਖੇੜ ਤੇ, ਉਹਨਾਂ ਦੀਆਂ ਟਰੈਕਟਰ ਟਰਾਲੀਆਂ ਤਾਂ ਚੱਕ ਲਈਆਂ, ਖਨੌਰੀ ਤੇ ਸ਼ੰਭੂ ਬਾਰਡਰ ਤਾਂ ਖਾਲੀ ਕਰਾ ਲਏ, ਲੇਕਿਨ ਲੋਕਾਂ ਦੇ ਮਨਾਂ 'ਚ, ਖਾਸ ਤੌਰ ਤੇ ਕਿਸਾਨਾਂ ਦੇ ਮਨਾਂ 'ਚ ਇੱਕ ਬੇਵਿਸ਼ਵਾਸੀ ਪੈਦਾ ਕਰਤੀ। ਵਿਸ਼ਵਾਸਘਾਤ ਦਾ ਜਿਹੜਾ ਉਹਨਾਂ ਤੇ ਧੱਬਾ ਲੱਗਿਆ ਹੈ, ਉਹ ਬਹੁਤ ਵੱਡਾ ਹੈ। ਇਹ ਬੇਵਿਸ਼ਵਾਸੀ ਦਾ ਆਲਮ ਉਦੋਂ ਹੋਰ ਵੱਧ ਗਿਆ ਜਦੋਂ ਐਸਕੇਐਮ ਨੂੰ ਸੱਦਾ ਦਿੱਤਾ ਸੀ ਗੁਰਮੀਤ ਸਿੰਘ ਖੁੱਡੀਆਂ ਐਗਰੀਕਲਚਰ ਮਿਨਿਸਟਰ ਨੇ ਕਿ ਅੱਜ ਆਓ ਗੱਲਬਾਤ ਕਰੀਏ ਤੁਹਾਡੀਆਂ ਮੰਗਾਂ ਬਾਰੇ, ਲੇਕਿਨ ਕਿਸਾਨਾਂ ਨੇ ਕੋਰੀ ਨਾਂਹ ਕਰਤੀ। ਜੋਗਿੰਦਰ ਸਿੰਘ ਉਗਰਾਹਾਂ ਨੇ ਤਾਂ ਇੱਥੋਂ ਤੱਕ ਵਿਅੰਗ 'ਚ ਕਿਹਾ, ਤੁਹਾਡਾ ਕੀ ਪਤਾ ਹੈ, ਮੀਟਿੰਗ 'ਚ ਬੁਲਾ ਕੇ ਤੁਸੀਂ ਗ੍ਰਿਫਤਾਰ ਕਰ ਲਓ। ਤੇ ਇਸ ਤਰ੍ਹਾਂ ਹੋਰ ਵੀ ਮਾਨ ਸਾਹਿਬ ਤਾਂ ਕਈ ਪਾਸੋਂ ਘਿਰ ਰਹੇ ਨੇ ਨਾ, ਮਾਨ ਸਾਹਿਬ ਤਾਂ ਇੱਥੋਂ ਵੀ ਘਿਰ ਰਹੇ ਨੇ ਕਿ ਸੁਖਬੀਰ ਸਿੰਘ ਬਾਦਲ, ਜਿਸ ਤਰ੍ਹਾਂ ਉਹਨੇ ਅਟੈਕ ਕੀਤਾ ਨਾ ਬਾਦਲ ਨੇ ਮਾਨ ਸਾਹਿਬ ਤੇ, ਕਿ ਤੁਸੀਂ ਦੇਖੋ ਤਾਂ ਸਹੀ, ਕਹਿੰਦੇ ਪੰਜਾਬ ਦੇ ਵਿੱਚ ਕਦੇ ਵੀ ਨਹੀਂ ਹੋਇਆ ਸੀ ਇਸ ਤਰ੍ਹਾਂ ਦਿੱਲੀ ਪੰਜਾਬ ਨੂੰ ਲੁੱਟੂ। ਕੇਜਰੀਵਾਲ ਸੁਪਰਮੈਨ ਇਹਨਾਂ ਦਾ, ਦੂਜੇ ਪਾਸੇ ਮਨੀਸ਼ ਸਿਸੋਦੀਆ ਲਾਤਾ, ਫਿਰ ਸਤਿੰਦਰ ਜੈਨ ਲਾਤਾ, ਇਸ ਪਹਿਲਾਂ ਬਿਭਵ ਕੁਮਾਰ, ਚਾਰ ਬੰਦੇ, ਚਾਰੇ ਜ਼ਮਾਨਤ ਤੇ, ਚਾਰੇ ਪੰਜਾਬ ਨੂੰ ਲੁੱਟਣ ਲਾਤੇ। ਇਸ ਤਰ੍ਹਾਂ ਦਾ ਹਮਲਾ ਕੀਤਾ ਹੈ। ਕਹਿੰਦਾ ਕਦੇ ਵੀ ਨਹੀਂ ਹੋਇਆ ਸੀ, ਸੁਖਬੀਰ ਬਾਦਲ ਕਹਿੰਦਾ, ਜੋ ਭਗਵੰਤ ਮਾਨ ਹੁਣ ਕਰ ਰਿਹਾ। ਮਤਲਬ ਦਿੱਲੀ ਵਾਲਿਆਂ ਨੇ ਨਕਾਰ ਤੇ ਪੰਜਾਬ ਭੇਜ ਤੇ। ਇਸ ਤਰ੍ਹਾਂ ਦੇ ਅਟੈਕ ਕਈ ਕਿਸਮ ਦੇ। ਕਰਨਲ ਵਾਲਾ ਮੁੱਦਾ, ਜਿਹੜੀ ਕਰਨਲ ਦੀ ਕੁੱਟਮਾਰ, ਉਹ ਵੀ ਕਾਫੀ ਭਖ ਗਿਆ। ਉਹ ਵੀ ਅੱਜ ਅਸੈਂਬਲੀ 'ਚ ਵੀ, ਸੰਸਦ ਦੇ ਵਿੱਚ ਵੀ ਖੜ੍ਹੇ ਸੀ, ਤਖਤੀਆਂ ਚੱਕੀ। ਯਾਨੀ ਇੱਕ ਅਜੀਬ ਕਿਸਮ ਦਾ ਮਾਹੌਲ ਹੈ ਲਾਅ ਐਂਡ ਆਰਡਰ ਨੂੰ ਲੈ ਕੇ। ਤੇ ਉੱਥੇ ਬਜਟ ਦੇ ਸੈਸ਼ਨ 'ਚ ਵੀ ਬੜਾ ਕੁਛ ਰੌਲਾ ਪਿਆ। ਖੈਰ, ਮੈਂ ਤਾਂ ਗੱਲ ਕਰਨੀ ਸੀ ਕਿ ਜੋ ਕਿਸਾਨਾਂ ਨੇ ਕਿਹਾ ਕਿ ਸਾਨੂੰ ਤੁਹਾਡੇ ਤੇ ਵਿਸ਼ਵਾਸ ਨਹੀਂ ਰਿਹਾ, ਜਾਂ ਕਿਸਾਨ ਜਿਹੜੇ ਨੇ ਉਹ ਇਕੱਠੇ ਹੋਣ ਵੱਲ ਨੂੰ ਵਧ ਰਹੇ ਨੇ, ਇਹ ਤੇ ਅੱਜ ਦੀ ਵੀਡੀਓ ਆਪਾਂ ਪਾਉਣੀ ਹੈ। ਉਹ ਜਿਹੜੀ ਗੱਲ ਹਮੇਸ਼ਾ ਮੈਂ ਕਹਿਣਾ, ਅੱਜ ਵੀ ਯਾਦ ਕਰਾ ਦਿੰਦਾ, ਯਾਦ ਹੀ ਕਰਾਉਣਾ ਹੁੰਦਾ ਮੈਂ, ਕਿ ਪਿਆਰੇ ਦਰਸ਼ਕੋ, ਇਸ ਚੈਨਲ ਨੂੰ ਜੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਜਾਂ ਤੁਸੀਂ ਅੱਜ ਪਹਿਲੀ ਵਾਰ ਜੁੜ ਰਹੇ ਹੋ ਇਸ ਚੈਨਲ ਤੇ, ਤਾਂ ਪਲੀਜ਼ ਇਸ ਨੂੰ ਸਬਸਕ੍ਰਾਈਬ ਕਰ ਲਵੋ। ਗੱਲ ਜਿਹੜੀ ਕਰ ਰਹੇ ਸੀ ਆਪਾਂ ਕਿ ਕਿਸਾਨਾਂ ਨੇ ਜਿਹੜੀ ਕੋਰੀ ਨਾਂਹ ਕੀਤੀ ਹੈ ਤੇ ਜੋ ਕਹਿ ਕੇ ਕੀਤੀ ਹੈ, ਉਹ ਬਹੁਤ ਅਹਿਮ ਹੈ। ਕੀ ਕਿਹਾ? ਇੱਕ ਤਾਂ ਜਿਹੜੀ ਮੈਂ ਦੱਸ ਹੀ ਦਿੱਤੀ, ਜੋਗਿੰਦਰ ਸਿੰਘ ਉਗਰਾਹਾਂ ਨੇ ਤਾਂ ਇਹੀ ਕਹਿਤਾ ਸੀ, ਤੁਹਾਡਾ ਕੀ ਪਤਾ, ਤੁਹਾਡੇ ਤੇ ਕੋਈ ਵਿਸ਼ਵਾਸ ਨਹੀਂ, ਤੁਸੀਂ ਮੀਟਿੰਗ 'ਚ ਬੁਲਾ ਕੇ ਗ੍ਰਿਫਤਾਰ ਕਰ ਲਓ। ਤੇ ਦੂਜਾ ਉਹਨਾਂ ਨੇ ਇਹ ਵੀ ਕਿਹਾ ਕਿ ਪਹਿਲਾਂ ਤੁਸੀਂ ਉਹ ਬੰਦੇ ਛੱਡੋ ਜਿਹੜੇ ਤੁਸੀਂ ਫੜੇ ਨੇ, ਜਗਜੀਤ ਸਿੰਘ ਡੱਲੇਵਾਲ, ਸਰਵਣ ਸਿੰਘ ਪੰਧੇਰ, ਇਹਨਾਂ ਦੀ ਜਿਹੜੀ ਫਾਲੋਅਰਸ ਨੇ, ਇਹਨਾਂ ਦੀ ਫੌਜ ਹੈ, ਜਿਹੜੀ ਵੀ ਫੜੀ ਆ ਉਹਨੂੰ ਛੱਡੋ, ਫਿਰ ਦੇਖਾਂਗੇ। ਹਾਲ ਤਾਂ ਇਹ ਹੈ ਕਿ ਸੋਸ਼ਲ ਮੀਡੀਆ ਤੇ ਜੋ ਕੁਝ ਚੱਲ ਰਿਹਾ ਹੈ ਕਿ ਟਰੈਕਟਰ ਜਿਹੜੇ ਨੇ, ਟਰਾਲੀਆਂ, ਉਹਨਾਂ ਦਾ ਕੋਈ ਸਮਾਨ ਹੀ ਨਹੀਂ ਮਿਲ ਰਿਹਾ, ਕਿਸੇ ਦਾ ਟਾਇਰ ਲੈ ਗਿਆ, ਕਿਸੇ ਦੇ ਬੈਟਰੀਆਂ ਲੈ ਗਏ, ਇਸ ਤਰ੍ਹਾਂ ਦੀਆਂ ਗੱਲਾਂ ਵੀ ਆ ਰਹੀਆਂ ਨੇ। ਜਾਣੀ ਸਰਕਾਰ ਬੁਰੀ ਤਰ੍ਹਾਂ ਘਿਰ ਰਹੀ ਸੀ। ਤੇ ਜਦੋਂ ਇਹ ਕਿਹਾ ਗਿਆ ਸੀ ਕਿ ਭਾਰਤੀ ਜਨਤਾ ਪਾਰਟੀ ਨੇ ਕਰਾਇਆ, ਕਰਾ ਵੀ ਸਕਦੀ ਹੈ। ਅੱਜ ਜਦੋਂ ਅਮਿਤ ਸ਼ਾਹ ਲੋਕ ਸਭਾ 'ਚ ਇਹ ਕਹਿ ਸਕਦਾ, ਸਾਡੇ ਦੇਸ਼ ਦਾ ਗ੍ਰਹਿ ਮੰਤਰੀ, ਕਿ ਸਾਡਾ ਤਾਂ ਪੰਜਾਬ 'ਚ ਰਾਜ ਨਹੀਂ ਸੀ, ਪਰ ਫਿਰ ਵੀ ਅਸੀਂ ਉਸ ਬੰਦੇ ਨੂੰ ਜਿਹੜਾ ਭਿੰਡਰਾਂਵਾਲਾ ਬਣਨਾ ਚਾਹੁੰਦਾ ਸੀ, ਉਸ ਨੂੰ ਅਸੀਂ ਡਿਬਰੂਗੜ੍ਹ ਪਹੁੰਚਾਤਾ, ਅਸਾਮ ਦੇ ਵਿੱਚ ਜੇਲ੍ਹ 'ਚ ਬੈਠਾ ਗੁਰੂ ਗ੍ਰੰਥ ਸਾਹਿਬ ਪੜ੍ਹ ਰਿਹਾ ਹੈ। ਇਹ ਗੱਲ ਅੱਜ ਅਮਿਤ ਸ਼ਾਹ ਨੇ ਕਹੀ ਹੈ ਕਿ ਸਾਡੀ ਸਰਕਾਰ ਨਹੀਂ ਸੀ, ਇਸ ਦੇ ਬਾਵਜੂਦ ਅਸੀਂ ਪਹੁੰਚਾਤਾ। ਤੇ ਉਹਦਾ ਇਹ ਕਹਿਣਾ ਕਿ ਉਹ ਜੇਲ੍ਹ 'ਚ ਬੈਠਾ ਪੜ੍ਹ ਰਿਹਾ ਹੈ, ਭਿੰਡਰਾਂਵਾਲਾ ਬਣਨ ਨੂੰ ਫਿਰਦਾ ਸੀ, ਇਹ ਗੱਲ ਕੀ ਹੈ ਜੀ? ਕਿਵੇਂ ਪਹੁੰਚਾਤਾ ਜਦੋਂ ਸਰਕਾਰ ਤਾਂ ਮਾਨ ਦੀ ਹੈ? ਤੇ ਇਹਦਾ ਮਤਲਬ ਇਸ ਤਰ੍ਹਾਂ ਹੀ ਇੱਥੇ ਵੀ ਲਾਗੂ ਕੀਤੀ ਜਾ ਸਕਦੀ ਹੈ, ਜਿਹੜੀ ਗੱਲ ਉੱਥੇ ਅਮਿਤ ਸ਼ਾਹ ਮੰਨਿਆ। ਤੇ ਇੱਥੇ ਵੀ ਇਹ ਜਿਹੜਾ ਐਕਸ਼ਨ ਹੈ, ਹੋ ਸਕਦਾ ਉੱਧਰੋਂ ਹੋਇਆ ਹੋਵੇ, ਲੋਕ ਤਾਂ ਇਹੀ ਕਹਿੰਦੇ ਨੇ, ਨਹੀਂ ਤਾਂ 12 ਵਜੇ ਮੀਟਿੰਗ ਕਦੇ ਰੱਖੀ ਨਹੀਂ ਸੀ, ਮੀਟਿੰਗ ਤਾਂ ਸ਼ਾਮ ਨੂੰ ਹੁੰਦੀ ਸੀ। ਤਾਂ ਹੁਣ ਜਦੋਂ ਇਹ ਕੀਤਾ, ਜੇ ਇਸ ਤਰ੍ਹਾਂ ਦੀ ਗੱਲ ਹੋਈ ਹੈ ਕਿ ਭਾਰਤੀ ਜਨਤਾ ਪਾਰਟੀ ਤੇ ਇਹਨਾਂ ਨੇ ਮਿਲ ਕੇ ਸਾਂਝਾ ਆਪਰੇਸ਼ਨ ਕਰਕੇ ਜਿਸ ਤਰੀਕੇ ਨਾਲ ਚੱਕੇ ਨੇ ਕਿਸਾਨ, ਵਿਸ਼ਵਾਸਘਾਤ ਤਾਂ ਹੈ ਹੀ ਹੈ। ਹਾਲਾਂਕਿ ਮੈਂ ਇਹ ਕਹਿਣਾ ਕਿ ਬਹੁਤ ਖੁਸ਼ ਨੇ ਲੋਕ, ਇਹਨਾਂ ਨੂੰ ਉਨਾ ਰਿਐਕਸ਼ਨ ਨਹੀਂ, ਕਿਸਾਨਾਂ 'ਚ ਤਾਂ ਹੋਊਗਾ, ਲੇਕਿਨ ਉਸ ਏਰੀਏ ਦੇ ਲੋਕ ਤਾਂ ਖੁਸ਼ ਨੇ, ਵਪਾਰੀ ਖੁਸ਼ ਹੋ ਸਕਦੇ ਨੇ। ਤੇ ਕੇਜਰੀਵਾਲ ਸਾਹਿਬ ਨੇ ਤਾਂ ਲੁਧਿਆਣੇ ਦੀ ਇਲੈਕਸ਼ਨ ਜਿਤਾਉਣੀ ਹੈ, ਤਾਂ ਹੀ ਰਾਜ ਸਭਾ 'ਚ ਜਾਣਗੇ। ਤੇ ਜਿਵੇਂ ਅੱਜ ਸੁਖਬੀਰ ਸਿੰਘ ਬਾਦਲ ਨੇ ਜਦੋਂ ਹਮਲਾ ਕੀਤਾ, ਇਹ ਵੀ ਕਿਹਾ ਕਿ ਪੈਸਾ ਪੰਜਾਬ ਦਾ, ਰਾਜ ਸਭਾ ਦੇ ਮੈਂਬਰ ਬਾਹਰਲੇ, ਮਤਲਬ ਤੀਰਥ ਯਾਤਰਾ ਪੰਜਾਬ ਦੀ ਕਰਾਉਣੀ ਹੈ, ਬੰਦੇ ਕਹਿੰਦਾ ਡਿਊਟੀਆਂ ਚੇਅਰਮੈਨ ਉੱਧਰਲੇ ਵੀ ਕਿੱਧਰ ਜਾਣਾ ਹੈ। ਉਹਨਾਂ ਨੇ ਤਾਂ ਕੱਲੀ ਕੱਲੀ ਗੱਲ ਇੱਕ ਪਹਿਲੀ ਵਾਰ ਐਡਾ ਵੱਡਾ ਹਮਲਾ ਕੀਤਾ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਸਰਕਾਰ ਤੇ। ਹੁਣ ਕਿਸਾਨ ਹਮਲਾ ਕਰ ਰਹੇ ਨੇ, ਵਿਰੋਧੀ ਤਾਂ ਕਰ ਹੀ ਰਹੇ ਸੀ। ਕਿਸਾਨਾਂ ਦੇ ਹਮਲੇ ਤੋਂ ਨਾ ਲੱਗਦਾ ਇਹ ਹੈ ਕਿਤੇ ਨਾ ਕਿਤੇ ਇਹਨਾਂ ਨੂੰ ਲੱਗਿਆ ਵੀ ਭਾਰਤੀ ਜਨਤਾ ਪਾਰਟੀ ਨੇ ਕਰਾ ਤਾਂ ਦਿੱਤਾ ਸਾਡੇ, ਅਸੀਂ ਤਾਂ ਫਿਰ ਸਿੱਧੇ ਕਿਸਾਨਾਂ ਦੇ ਸਾਹਮਣੇ ਆ ਗਏ, ਉਦੋਂ ਤਾਂ ਫਾਇਦਾ ਉਹਨਾਂ ਨੂੰ ਹੋਊਗਾ, ਅਸੀਂ ਆਹਮੋ ਸਾਹਮਣੇ, ਮੰਗਾਂ ਉਹਨਾਂ ਦੀਆਂ, ਤਾਂ ਘੱਟੋ ਘੱਟ ਪੰਜਾਬ ਵਾਲੀਆਂ ਮੰਗਾਂ ਤਾਂ ਮੰਨ ਲਈਏ, ਕਿਸਾਨਾਂ ਨੂੰ ਥੋੜ੍ਹਾ ਪਲੋਸੀਏ। ਤੇ ਜਦੋਂ ਬੁਲਾਇਆ ਤੇ ਕਿਸਾਨ ਉਹਨਾਂ ਦੀ ਚਾਲ 'ਚ ਨਹੀਂ ਆਏ।
ਤੇ ਉਹਨਾਂ ਨੇ ਸਪਸ਼ਟ ਇਹ ਕਿਹਾ ਕਿ ਪਹਿਲਾਂ ਤਾਂ ਉਹਨਾਂ ਨੂੰ ਛੱਡੋ ਜਿਹੜੇ ਤੁਸੀਂ ਫੜੇ ਨੇ, ਹੁਣ ਗੱਲ ਅਗਲੀ ਹੈ। ਹੁਣ ਜਦੋਂ ਉਹਨਾਂ ਨੂੰ ਫੜਦੇ ਨੇ, ਉਦੋਂ ਬਾਅਦ ਗੱਲ ਕਰ ਰਹੀ ਹੈ 26 ਵਾਲਾ ਉਹਨਾਂ ਨੇ ਕੈਂਸਲ ਕਰਤਾ, ਕਹਿੰਦੇ ਚਲੋ ਅਸੀਂ ਨਹੀਂ ਆਉਂਦੇ, ਤੇ ਫਿਰ ਉਦੋਂ ਬਾਅਦ ਕੀ ਹੈ? ਇੱਕ ਗੱਲ ਇੱਥੇ ਹੋਰ ਵੀ ਦੱਸਦਾ, ਇਹ ਵੀ ਬੜੀ ਇੰਪੋਰਟੈਂਟ ਹੈ ਕਿ ਇਹਨਾਂ ਨੇ ਜਿਹੜੇ ਏਲਚੀ ਰੱਖੇ ਨੇ ਕਿਸਾਨਾਂ ਨਾਲ ਗੱਲ ਕਰਨ ਲਈ, ਉਹ ਪੁਲਿਸ ਅਫਸਰ ਰੱਖੇ ਨੇ ਸਾਬਕਾ ਸੇਵਾ ਮੁਕਤ ਪੁਲਿਸ ਅਫਸਰ। ਮਤਲਬ ਕਿ ਇਹਨਾਂ ਕੋਲ ਪੋਲੀਟੀਕਲ ਬੰਦਾ ਹੀ ਨਹੀਂ ਜੋ ਕਿਸਾਨਾਂ ਨਾਲ ਗੱਲ ਕਰੇ। ਵੱਡਾ ਸਵਾਲ ਉੱਠਦਾ ਹੈ ਕਿ ਪੁਲਿਸ ਨੂੰ ਇੰਨੀਆਂ ਪਾਵਰ ਦੇ ਦਿੱਤੀ ਹੈ, ਸਾਬਕਾ ਪੁਲਿਸ ਅਫਸਰ ਵੀ ਇਹੋ ਜਿਹੀਆਂ ਗੱਲਾਂ ਕਰਨਗੇ ਜਾਂ ਉਹਨਾਂ ਨੂੰ ਏਲਚੀ ਬਣਾ ਕੇ ਭੇਜਿਆ ਜਾਊਗਾ? ਚਲੋ ਇਹ ਵੀ ਸਵਾਲ ਤਾਂ ਉੱਠਣਗੇ। ਤਾਂ ਜਦੋਂ ਕਰਨਲ ਦੀ ਕੁੱਟਮਾਰ ਆ, ਉਦੋਂ ਬਾਅਦ ਤਾਂ ਜ਼ਿਆਦਾ ਹੀ ਸਵਾਲ ਉੱਠ ਰਹੇ ਨੇ ਪੁਲਿਸ ਦੇ ਮਾਮਲੇ 'ਚ। ਪਰ ਆਪਾਂ ਤਾਂ ਗੱਲ ਕਿਸਾਨਾਂ ਦੀ ਕਰ ਰਹੇ ਹਾਂ। ਕਿਸਾਨ ਤੇ ਤੀਜੀ ਗੱਲ ਜਦੋਂ ਉਹਨਾਂ ਨੇ ਕਿਹਾ ਵੀ ਅਸੀਂ ਤੁਹਾਡੇ ਨਾਲ ਨਹੀਂ, 26 ਨੂੰ ਨਹੀਂ ਅਸੀਂ ਹੁਣ ਕੁਛ ਕਰਨਾ, 28 ਨੂੰ ਕਰਾਂਗੇ ਤੇ 28 ਦੀ ਤਿਆਰੀ ਕਰਾਂਗੇ, ਸਾਰੇ ਡੀਸੀਆਂ ਦੇ ਦਫ਼ਤਰ ਘੇਰਾਂਗੇ, ਐਸਕੇਐਮ ਨੇ ਇਹ ਕਿਹਾ। ਹੁਣ ਇਹ ਹੋ ਸਕਦਾ ਕਿ 28 ਤੱਕ ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਹੀ ਕਰ ਦੇਣਾ ਇਹਨਾਂ ਨੇ। ਇਸ ਕੁੱਟ ਨੇ ਕਿਸਾਨਾਂ ਨੂੰ ਸ਼ਾਇਦ ਇਕੱਠੇ ਹੀ ਕਰ ਦੇਣ। ਹੁਣ ਜਿਹੜੇ ਕਿਸਾਨ 28 ਤਰੀਕ ਨੂੰ ਡੱਲੇਵਾਲ ਤੇ ਪੰਧੇਰ ਦੇ ਹੱਕ 'ਚ ਜਾ ਕੇ ਉਹਨਾਂ ਨੇ ਜ਼ਬਰ ਦਾ ਜਿਹੜਾ ਉਹਨਾਂ ਕਿਹਾ, ਜ਼ਬਰ ਦੇ ਵਿਰੁੱਧ ਅਸੀਂ ਜਾਣਾ ਹੈ, ਤਾਂ ਉਹਨਾਂ ਦੇ ਬੰਦੇ ਕਿਉਂ ਨਹੀਂ ਜਾਣਗੇ ਨਾਲ? ਇਹਦਾ ਮਤਲਬ ਇਹ ਹੋ ਗਿਆ ਕਿ ਕਿਸਾਨਾਂ ਦਾ ਏਕਾ ਹੋ ਜੂ। ਜੇ ਕਿਸਾਨਾਂ ਦਾ ਏਕਾ ਹੋ ਜਾਂਦਾ, ਉਹਨਾਂ ਤਾਂ ਮੋਦੀ ਢਾਹ ਲਿਆ ਸੀ। ਫੇਰ ਜੇ ਕਿਸਾਨਾਂ ਦਾ ਏਕਾ ਹੋ ਗਿਆ ਤਾਂ ਫਿਰ ਇਹ ਇਹਨਾਂ ਦੇ ਲਈ ਹੋਰ ਵੱਡੀ ਮੁਸ਼ਕਲ ਖੜ੍ਹੀ ਹੋਊਗੀ ਤੇ ਇਹ ਏਕੇ ਵੱਲ ਨੂੰ ਤੋੜਤਾ ਕਿਸਾਨਾਂ ਨੂੰ ਇਹਨਾਂ ਨੇ। ਤੇ ਜੋ ਮੈਂ ਅੱਜ ਪੁੱਛਿਆ ਐਸਕੇਐਮ ਦੇ ਜਿਹੜੇ ਇੱਕ ਭਾਰਤੀ ਕਿਸਾਨ ਯੂਨੀਅਨ ਦੇ ਲੀਡਰ ਬੂਟਾ ਸਿੰਘ ਸ਼ਾਦੀਪੁਰ ਨੂੰ ਕਿ ਤੁਹਾਨੂੰ ਤਾਂ ਉਹਨਾਂ ਨੇ ਜਾਣ ਹੀ ਨਹੀਂ ਦਿੱਤਾ, 5 ਮਾਰਚ ਨੂੰ ਤੁਹਾਨੂੰ ਤਾਂ ਘਰੋਂ ਨਹੀਂ ਨਿਕਲਣ ਦਿੱਤਾ, ਫੜ ਲੈਣਗੇ। ਕਹਿੰਦੇ ਫਿਰ ਕੀ ਹੈ, ਅਸੀਂ ਤਿਆਰ ਬੈਠੇ ਹਾਂ, ਜੇ 28 ਵਾਲੇ ਦਿਨ ਵੀ ਸਾਨੂੰ ਫੜ ਲਿਆ ਤਾਂ ਇਹੀ ਅਸੀਂ ਕਹਿੰਦੇ ਹਾਂ ਕਿ ਅਸੀਂ ਤਾਂ ਇਕੱਠੇ ਹੋ ਕੇ ਲੜਨਾ ਹੈ। ਮੈਂ ਤਾਂ ਕਹਿੰਦੇ ਸ਼ੁਰੂ ਤੋਂ ਕਹਿੰਦੇ ਸੀ ਵੀ ਇਕੱਠੇ ਹੋ ਜਾਈਏ। ਦੇਖੋ ਇਹਨਾਂ ਨੇ ਸੋਚਿਆ ਕੀ ਸੀ, ਗੁਰਮੀਤ ਸਿੰਘ ਖੁੱਡੀਆਂ ਨੇ ਜਦੋਂ ਨਾ ਇਹਨਾਂ ਨੂੰ ਸੱਦਾ ਦਿੱਤਾ, ਉਹਦੇ ਮਨ 'ਚ ਸ਼ਾਇਦ ਦੋ ਗੱਲਾਂ ਹੋਣ ਕਿ ਕਿਸਾਨ ਇੰਨਾ ਨਹੀਂ ਸੀ ਜਿਵੇਂ ਰੋਸ ਪੈਦਾ ਹੋ ਗਿਆ ਲੋਕਾਂ 'ਚ, ਜਿਸ ਤਰੀਕੇ ਨਾਲ ਐਕਸ਼ਨ ਕੀਤਾ। ਲੋਕ ਦੱਸਣ ਲੱਗ ਗਏ ਕਿ ਐਕਸ਼ਨ ਤੁਸੀਂ ਗਲਤ ਇਸ ਕਰਕੇ ਕੀਤਾ, ਜੇ ਤੁਸੀਂ ਚੱਕਣਾ ਹੀ ਸੀ, ਇੱਕ ਤਾਂ ਉਹਨਾਂ ਨੂੰ ਮੀਟਿੰਗ ਤੋਂ ਨਹੀਂ ਚੱਕਣਾ ਚਾਹੀਦਾ ਸੀ, ਦੂਜਾ ਸਰਕਾਰ ਜੇ ਚੱਕਦੀ, ਜੇ ਹੁਣ ਵੀ ਚੱਕਿਆ, ਉਹਨਾਂ ਨੂੰ ਪਹਿਲਾਂ ਟਾਈਮ ਦੇ ਦਿੰਦੇ ਵੀ ਇੰਨੀ ਤਰੀਕ ਤੱਕ ਖਾਲੀ ਕਰ ਦਿਓ, ਨਹੀਂ ਅਸੀਂ ਕਿਸੇ ਕੁ ਦਿਨ ਉਹ ਕਰ ਲੈ ਜਿਹੜਾ ਐਕਸ਼ਨ ਕਰ ਦਾਂਗੇ। ਤੇ ਫਿਰ ਚੱਕਣ ਦਾ ਢੰਗ ਵੀ ਕੋਈ ਜ਼ਿਆਦਾ ਸਹੀ ਨਹੀਂ ਸੀ, ਇਹ ਵੀ ਗੱਲ ਹੈ। ਹੁਣ ਵੀ ਜਿਵੇਂ ਕੋਈ ਢੰਗ ਉਹਨਾਂ ਦਾ ਜ਼ਿਆਦਾ ਵਧੀਆ ਨਹੀਂ ਹੈ, ਜਿਵੇਂ ਸੋਸ਼ਲ ਮੀਡੀਆ 'ਤੇ ਆ ਰਿਹਾ ਜੀ, ਕਿਸੇ ਦਾ ਕੁਛ ਵੀ ਨਹੀਂ ਮਿਲ ਰਿਹਾ, ਸਮਾਨ ਕੋਈ ਚੱਕ ਕੇ ਲੈ ਗਿਆ, ਕੋਈ ਖਰਾਬ ਕਰਤਾ, ਕੋਈ ਜੇਸੀਬੀ ਨੇ ਖਰਾਬ ਕਰਤਾ। ਤੇ ਇਹ ਸਾਰਾ ਕੁਛ ਉਹਦੇ 'ਚ ਕਿਸਾਨ ਤਾਂ ਹੁਣ ਕਿਤੇ ਵੀ ਇਨਵੋਲਵ ਨਹੀਂ, ਪੁਲਿਸ ਵਾਲੇ ਬੈਠੇ ਨੇ, ਜਿਹੜੀ ਪੁਲਿਸ ਰਾਜ ਹੋ ਗਿਆ ਨਾ। ਕਿਸਾਨ ਇਹੀ ਇਸੇ ਕਰਕੇ ਕਿਸਾਨ ਕਹਿੰਦੇ 18 ਮੰਗਾਂ ਨਹੀਂ ਸਾਡੀਆਂ, ਇੱਕ ਮੰਗ ਸਭ ਤੋਂ ਉੱਪਰ ਹੈ, ਉਹ ਮੰਗ ਇਹੀ ਹੈ ਕਿ ਇਹਨਾਂ ਨੂੰ ਛੱਡੋ, ਜ਼ਬਰ ਦੇ ਖਿਲਾਫ ਅਸੀਂ ਲੜਾਂਗੇ। ਯਾਨੀ ਇਹ ਇੱਕ ਲੜਾਈ ਹੋਰ ਦੌਰ ਦੇ ਵਿੱਚ ਜਾਂਦੀ ਨਜ਼ਰ ਆਉਂਦੀ ਹੈ। ਇਹਨਾਂ ਨੇ ਸੋਚਿਆ ਸੀ ਡਿਵਾਈਡ ਕਰਕੇ ਫੁੱਟ ਪਾਵਾਂਗੇ, ਇਹ ਕਿਸਾਨ ਚਲੇ ਜਾਂਦੇ, ਉਹ ਜੇਲ੍ਹ 'ਚ ਨੇ, ਉਹਨਾਂ ਨੂੰ ਇਸੀ ਵੀ ਆਪਸ 'ਚ ਬਣਦੀ ਤਾਂ ਹੈ ਨਹੀਂ। ਤੇ ਲੇਕਿਨ ਜਿਹੜੀ ਇੱਕ ਇਹ ਮੈਚੁਰ ਨੇ ਲੀਡਰ, ਹਾਲਾਂਕਿ ਡੱਲੇਵਾਲ ਵਾਲੇ ਪਾਸੇ ਕੋਈ ਜ਼ਿਆਦਾ ਮੈਚੁਰ ਲੀਡਰ ਉਨੇ ਨਹੀਂ ਜਿੰਨੇ ਇੱਧਰ ਨੇ, ਐਸਕੇਐਮ 'ਚ ਨੇ, ਤਾਂ ਹੀ ਤਾਂ ਟੇਬਲ ਟਾਕ 'ਤੇ ਵੀ ਮਾਹਰ ਨੇ, ਇਹ ਪੜ੍ਹੇ ਲਿਖੇ ਨੇ ਜ਼ਿਆਦਾ। ਉੱਧਰ ਨਹੀਂ ਸੀ, ਉੱਧਰ ਤਾਂ ਪਿਊਸ਼ ਗੋਇਲ ਦਾ ਜਵਾਬ ਨਹੀਂ ਦੇ ਸਕੇ ਉਹ, ਤਾਂ ਹੀ ਤਾਂ ਮੀਟਿੰਗ ਦੇ ਵਿੱਚ 4 ਮਈ ਪੈ ਗਈ, ਕੋਈ ਆਰਗੂ ਨਹੀਂ ਕੀਤਾ। ਤੋ ਇਹ ਜਿਹੜਾ ਉਹਨਾਂ ਨੇ ਤਾਂ ਮੈਚੁਰਿਟੀ ਉਦੋਂ ਵੀ ਨਹੀਂ ਦਿਖਾਈ। ਇੱਕ ਪਾਸੇ ਤਾਂ ਏਕਤਾ ਮੀਟਿੰਗ ਹੋ ਰਹੀ ਹੈ ਕਿਸਾਨ ਦੇ, ਦੂਜੇ ਪਾਸੇ ਇਕੱਲੇ ਉਹ ਦੋਨੇ ਫੋਰਮ ਜਾ ਕੇ ਮੀਟਿੰਗ ਕਰ ਰਹੇ ਨੇ। ਉੱਥੇ ਉਹਨਾਂ ਨੂੰ ਚਾਹੀਦਾ ਤਾਂ ਇਹ ਸੀ ਵੀ ਸਾਡੀ ਹੁਣ ਏਕਤਾ ਹੋ ਰਹੀ ਹੈ, ਇਹ ਵੀ ਸਾਡੇ ਨਾਲ ਆਉਣਗੇ, ਵੀ ਰਾਜੇਵਾਲ ਵੀ ਆਊ, ਡਾਕਟਰ ਦਰਸ਼ਨਪਾਲ ਵੀ, ਚਲੋ ਘੱਟੋ ਘੱਟ ਗੱਲਬਾਤ ਕਰਨ ਵਾਲੇ ਬੰਦੇ ਤਾਂ ਲੈ ਜਾਂਦੇ ਜਾਂ ਕਿਸੇ ਮਾਹਰ ਨੂੰ ਲੈ ਜਾਂਦੇ। ਤਾਂ ਉਹਨਾਂ ਨੇ ਇੰਨੀ ਮੈਚੁਰਿਟੀ ਨਹੀਂ ਦਿਖਾਈ। ਮੈਚੁਰਿਟੀ ਤਾਂ ਜੇ ਦਿਖਾਈ ਹੁੰਦੀ ਤਾਂ ਉਹਨਾਂ ਨੇ ਜਦੋਂ ਮੋਰਚਾ ਸ਼ੁਰੂ ਕਰਨਾ ਸੀ ਉਦੋਂ ਸੋਚ ਲੈਣਾ ਸੀ। ਇਹੀ ਤਾਂ ਜਿਹੜੀ ਹੈ ਇਹਨਾਂ ਦੀ ਹਉਮੈ ਹੈ, ਈਗੋ ਹੈ, ਪਾਟੋ ਧਾੜ ਹੈ, ਪਤਾ ਨਹੀਂ ਆਪਣੇ ਆਪ ਨੂੰ ਅੱਗੇ ਲਿਜਾਣ ਦੀ ਗੱਲ ਹੈ। ਕਿਸਾਨਾਂ ਦਾ ਇਹ ਜਿਹੜਾ ਕੰਮ ਹੈ ਨਾ, ਇਹ ਵੀ ਤਾਂ ਨੁਕਸਾਨ ਪਹੁੰਚਾਇਆ। ਮੈਂ ਕੱਲ੍ਹ ਪਿਛਲੀ ਵੀਡੀਓ 'ਚ ਪਿਆ, ਕਿਸਾਨਾਂ ਦੀ ਕੁੱਟ ਲਈ ਕਿਸਾਨ ਵੀ ਤਾਂ ਜ਼ਿੰਮੇਵਾਰ ਨੇ, ਲੇਕਿਨ ਹੁਣ ਜ਼ਿੰਮੇਵਾਰੀ ਜਿਹੜੀ ਭਗਵੰਤ ਮਾਨ 'ਤੇ ਪੈ ਗਈ, ਇਹ ਵੀ ਆਪਣੇ ਆਪ 'ਚ ਇੱਕ ਵੱਡਾ ਭਗਵੰਤ ਮਾਨ ਲਈ ਵੱਡੀ ਵੱਡੀ ਪ੍ਰੋਬਲਮ ਬਣ ਜਾਣੀ ਹੈ। ਆਮ ਆਦਮੀ ਕੇਜਰੀਵਾਲ ਤਾਂ ਜ਼ਰੂਰ ਰਾਜ ਸਭਾ 'ਚ ਪਹੁੰਚਾ ਦੇਣਗੇ ਜੇ ਉਹਨਾਂ ਨੂੰ ਜਿਤਾ ਲਿਆ, ਜਿਹਦੇ ਕਰਕੇ ਲੋਕ ਇਹ ਸਮਝਦੇ ਨੇ ਕਿ ਤਾਰਾਂ ਤਾਂ ਉੱਥੋਂ ਹੀ ਹਿੱਲੀਆਂ ਨੇ। ਉਹ ਜਦੋਂ ਦੇ ਕੇਜਰੀਵਾਲ ਨੇ ਕਿਹਾ ਤਾਂ ਇਹ ਉਸ ਤਰ੍ਹਾਂ ਦੀ ਕਹਾਣੀ ਦਿੱਲੀ ਦੀ ਹਾਰ ਤੋਂ ਬਾਅਦ ਇਹੋ ਜਿਹਾ ਕੁਛ ਚੱਲ ਰਿਹਾ। ਤੇ ਦਿੱਲੀ ਦੀ ਹਾਰ ਤੋਂ ਬਾਅਦ ਤਾਂ ਹੁਣ ਉਹ ਤਾਂ ਦੇਖ ਲਈ ਸਭ ਤੋਂ ਨੇੜਲਾ ਬੰਦਾ ਕੇਜਰੀਵਾਲ ਦਾ ਪੰਜਾਬ ਦਾ ਇੰਚਾਰਜ ਬਣਾ ਤਾ ਮਨੀਸ਼ ਸਿਸੋਦੀਆ, ਤੇ ਨਾਲ ਉਹਦੇ ਹੀ ਅੱਗੇ ਜਿਹੜਾ ਦੋਨੇ ਜਿਹੜਾ ਸਭ ਤੋਂ ਪਹਿਲਾਂ ਜੇਲ੍ਹ 'ਚ ਗਿਆ ਸੀ, ਜਿਨ੍ਹਾਂ 'ਚ ਹੁਣ 1300 ਕਰੋੜ ਦਾ ਹੋਰ ਚਾਰਜ ਲੱਗ ਗਏ, ਪਤਾ ਨਹੀਂ ਕਦੋਂ ਜੇਲ੍ਹ ਚਲੇ ਜਾਣ, ਜਿਸ ਤਰੀਕੇ ਨਾਲ FIR lodge ਕਰਨ ਦੀ ਆਗਿਆ ਮਿਲ ਗਈ। ਤੋ ਇਹ ਸੱਚਮੁੱਚ ਹੀ ਪੰਜਾਬ ਬੜੇ ਅਜੀਬ ਜਿਹੇ ਕੰਮ 'ਚ ਹੈ। ਤਾਂ ਅੱਜ ਮੈਂ ਪਹਿਲੀ ਵਾਰ ਕਹਿ ਸਕਦਾ ਕਿ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਉਹ ਐਕਸ 'ਤੇ ਕਮੈਂਟ ਹੈ, ਬੜਾ ਤਿੱਖਾ ਹੈ। ਮਤਲਬ ਉਹ ਇਸ ਤਰ੍ਹਾਂ ਦਾ ਕਮੈਂਟ ਪਤਾ ਨਹੀਂ ਕਿਹਨੇ ਲਿਖਿਆ ਜਾਂ ਆਪ ਲਿਖਿਆ, ਜਿਵੇਂ ਵੀ ਹੈ, ਨੋ ਦਿੱਤਾ ਜਿਹੜਾ ਲਿਖਿਆ ਤਾਂ ਸੁਖਬੀਰ ਬਾਦਲ ਦੇ ਨਾਮ 'ਤੇ ਗਿਆ ਨਾ, ਜਿਹਦੇ 'ਚ ਕੱਲੀ ਕੱਲੀ ਗੱਲ ਗਿਣਾਤੀ ਵੀ ਕਿੱਥੇ ਕੀ ਕੀ ਕਰਦੇ ਨੇ ਪਬਲਿਕ ਰਿਲੇਸ਼ਨ ਦਿੱਲੀ ਵਾਲਿਆਂ ਕੋਲ।
ਛੋਟੇ ਤੋਂ ਛੋਟਾ ਕੰਮ ਹਾਲੇ ਤਾਂ ਉਹਨਾਂ ਨੇ ਇਹ ਨਹੀਂ ਰੱਖਿਆ, ਟਾਇਲਟ ਦੇ ਠੇਕੇ ਵੀ ਦਿੱਲੀ ਵਾਲਿਆਂ ਕੋਲ, ਬੰਦੇ ਵੀ ਦਿੱਲੀ ਵਾਲਿਆਂ ਤੋਂ, ਜਿਹੜੀ ਪੰਜਾਬ ਦਾ ਕੀ ਰਹਿ ਗਿਆ? ਲੁੱਟ ਲਓ ਪੰਜਾਬ ਨੂੰ। ਇਹ ਲਿਖਿਆ ਕਿ ਪਹਿਲੀ ਵਾਰ ਹੈ ਕਿ ਪੰਜਾਬ ਇਸ ਤਰ੍ਹਾਂ ਦਿੱਲੀ ਦੇ ਥੱਲੇ ਲੱਗਿਆ। ਤੋ ਹੁਣ ਉੱਧਰੋਂ ਇੱਧਰੋਂ ਕਿਸਾਨ ਕਹਿਣ ਲੱਗ ਗਏ ਵੀ ਜ਼ਬਰ ਹੋ ਰਿਹਾ, ਲਾਅ ਐਂਡ ਆਰਡਰ ਨਹੀਂ। ਉੱਧਰੋਂ ਕਰਨਲ ਬਾਠ ਵਾਲੀ ਕੁੱਟਮਾਰ ਦਾ ਮਾਮਲਾ, ਉਹ ਗੁਰਤੇਜ ਢਿੱਲੋਂ ਲੱਗਿਆ ਹੋਇਆ, ਉਹ ਭਾਰਤੀ ਜਨਤਾ ਪਾਰਟੀ ਦਾ ਬੰਦਾ, ਉਹਨੇ CBI ਦੀ ਇਨਕੁਆਇਰੀ ਮੰਗੀ ਹੈ। ਤੋ ਪੰਜਾਬ ਦੇ ਹਾਲਾਤ ਬੜੇ ਅਜੀਬ ਕਿਸਮ ਦੇ ਦੌਰ 'ਚ ਪੰਜਾਬ ਪਹੁੰਚਿਆ ਹੋਇਆ। ਤੇ ਉੱਧਰੋਂ ਜਿਹੜਾ ਹਿਮਾਚਲ ਦਾ ਵਿਵਾਦ ਸੰਤ ਭਿੰਡਰਾਂਵਾਲੇ ਨੂੰ ਲੈ ਕੇ, ਦੂਜੇ ਪਾਸੇ ਪੰਜਾਬ ਦੀਆਂ ਮੋਟਰਾਂ ਤੇ ਜੈ ਸ਼੍ਰੀ ਰਾਮ ਦੇ ਨਾਅਰੇ, ਮਤਲਬ ਕੀ ਚੱਲ ਕੀ ਰਿਹਾ ਇਹ? ਔਰ ਅਮਿਤ ਸ਼ਾਹ ਨੇ ਤਾਂ ਉਦੋਂ ਵੀ ਕਮਾਲ ਕਰਤੀ, ਉਹ ਜਿਹੜਾ ਖਾਲਿਸਤਾਨ ਦੀ ਗੱਲ ਸ਼ੁਰੂ ਕਰ ਲਈ ਅੰਮ੍ਰਿਤਪਾਲ ਦੇ ਨਾਂ ਤੇ। ਤੋ ਇਹ ਸਾਰੀਆਂ ਗੱਲਾਂ ਚੋਂ ਇਉਂ ਲੱਗ ਰਿਹਾ ਹੈ ਕਿ ਪੰਜਾਬ ਦੀ ਸਿਚੁਏਸ਼ਨ ਤੇ ਕੰਟਰੋਲ ਕਰਨ ਦੀ ਲੋੜ ਸੀ ਮਾਨ ਸਾਹਿਬ ਨੂੰ। ਪਤਾ ਨਹੀਂ ਕਿ ਜਿਹਨੇ ਵੀ, ਜਿਹੜਾ ਵੀ ਕੰਟਰੋਲ ਕਰ ਰਿਹਾ ਹੈ, ਉਹ ਪੰਜਾਬ ਦੀ ਮਾਨਸਿਕਤਾ ਨੂੰ ਨਹੀਂ ਸਮਝ ਰਿਹਾ, ਇਹ ਮੈਂ ਜ਼ਰੂਰ ਕਹੂੰਗਾ। ਔਰ ਪਹਿਲੀ ਵਾਰ ਦੇਖ ਰਿਹਾ, ਮੂੰਹੋਂ ਕਹਿ ਰਿਹਾ ਹੈ ਇੱਕ ਬਹੁਤ ਵੱਡਾ ਚੰਕ ਕਿ ਜੀ ਪੰਜਾਬ ਦੀ ਸਰਕਾਰ ਤੇ ਸਾਨੂੰ ਵਿਸ਼ਵਾਸ ਨਹੀਂ ਰਿਹਾ, ਜੋ ਕਿਸਾਨਾਂ ਨੇ ਅੱਜ ਗੱਲ ਕੀਤੀ ਹੈ। ਤੇ ਜਿਹੜੀਆਂ ਸਰਕਾਰਾਂ ਤਾਂ ਵਿਸ਼ਵਾਸ ਜਿੱਤਦੀਆਂ ਹੁੰਦੀਆਂ ਨੇ ਲੋਕਾਂ ਦਾ, ਤੇ ਵਿਸ਼ਵਾਸਘਾਤ ਵਾਲਾ ਜਿਹੜਾ ਦੋਸ਼ ਲੱਗਿਆ, ਬਹੁਤ ਵੱਡਾ ਦੋਸ਼ ਲੱਗਿਆ, ਤੇ ਕਿਸਾਨਾਂ ਨੇ ਉਹਦੀ ਗੱਲ ਤੇ ਨਹੀਂ ਆਏ, ਉਹਨਾਂ ਨੇ ਮੀਟਿੰਗ ਤੋਂ ਕੋਰੀ ਨਾਂਹ ਕੀਤੀ ਹੈ। ਔਰ ਟ੍ਰੇਡ ਯੂਨੀਅਨ ਦੇ ਲੈਵਲ ਤੇ, ਕਿਸਾਨ ਦੇ ਲੈਵਲ ਤੇ ਇਹਨੂੰ ਚੰਗਾ ਫੈਸਲਾ ਮੰਨਿਆ ਜਾ ਰਿਹਾ। ਕਿਉਂ ਚੰਗਾ? ਕਿਉਂਕਿ ਇਹ ਏਕੇ ਵੱਲ ਕਦਮ ਹੈ ਇੱਕ ਕਿਸਮ ਦਾ, ਇਉਂ ਸਮਝਿਆ ਜਾ ਰਿਹਾ। ਦੇਖੋ ਅੱਗੇ ਕੀ ਬਣਦਾ। ਅੱਜ ਇੰਨਾ ਹੀ, ਮਿਲਦੇ ਹਾਂ।